ਰਾਣੇ ਨੂੰ ਜਗ੍ਹਾ ਨਹੀਂ ਸੀ ਮਿਲਦੀ ਆ ਇਸ ਸਾਰੀ ਬੈਲਟ ਦੇ ਨੀਚੇ ਸਰਸਾ ਨੰਗਲ ਤੱਕ ਜਾ ਕੇ ਕਿਸੇ ਜਗ੍ਹਾ ਤੇ ਬੈਠ ਕੇ ਪ੍ਰੋਗਰਾਮ ਕਰਨ ਲਈ ਜਗ੍ਹਾ ਨਹੀਂ ਸੀ ਮਿਲਦੀ। ਆ 2022 ਦੇ ਵਿੱਚ ਹਰਜੋਤ ਬੈਂਸ ਨੂੰ ਇੱਥੇ ਤੋਂ ਲੈ ਕੇ ਆਓ ਨੀਚੇ ਤੱਕ ਜਾ ਕੇ ਕਿਤੇ ਕੋਈ ਬੰਦਾ ਐਂਟਰਟੇਨ ਨਹੀਂ ਸੀ ਕਰਦਾ, ਕੋਈ ਬੰਦਾ ਉਹਨੂੰ ਨੇੜੇ ਨਹੀਂ ਸੀ ਲਾਉਂਦਾ।
ਬਾਬਾ ਜੀ, ਇੱਕ ਬੇਨਤੀ ਹੈ ਵੀ ਹੁਣ ਅਰਵਿੰਦ ਭਾਜੀ ਦੇ ਸਿਰ ਦੇ ਉੱਤੇ ਵੀ, ਜਿੱਦਾਂ ਤੁਸੀਂ ਮਿੱਤਲ ਸਾਹਿਬ ਦੇ ਸਿਰ ਦੇ ਉੱਤੇ ਹੱਥ ਰੱਖਿਆ ਸੀਗਾ, ਇਹਨਾਂ ਦੇ ਸਿਰ ਤੇ ਵੀ ਇੱਕ ਵਾਰੀ ਹੱਥ ਰੱਖ ਦਿਓ ਤਾਂ ਕਿ ਇਹ ਵੀ ਤੁਹਾਡੇ ਦਰਬਾਰ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਨਾਲ ਲੈ ਕੇ ਆਣ। ਬਾਬਾ ਜੀ, ਇਹਨਾਂ ਸਿਰ ਤੇ ਇੱਕ ਵਾਰੀ ਹੱਥ ਰੱਖ ਦਿਓ। ਹਾਂ।
ਪੰਜਾਬ ਭਾਜਪਾ ਦੇ ਸਾਬਕਾ ਪ੍ਰਧਾਨ ਅਤੇ ਸਾਬਕਾ ਕੈਬਨਿਟ ਮੰਤਰੀ ਮਦਨ ਮੋਹਨ ਮਿੱਤਲ ਵੱਲੋਂ ਆਪਣੀ ਰਿਹਾਇਸ਼ ਮਾਡਲ ਟਾਊਨ ਵਿਖੇ ਰੱਖੇ ਗਏ ਪਰਿਵਾਰਿਕ ਮਿਲਣੀ ਪ੍ਰੋਗਰਾਮ ਵਿੱਚ ਜਿੱਥੇ ਹਲਕੇ ਦੇ ਵਰਕਰਾਂ ਨੇ ਭਾਰੀ ਤਾਦਾਦ ਵਿੱਚ ਸ਼ਮੂਲੀਅਤ ਕੀਤੀ, ਉੱਥੇ ਹੀ ਇਹ ਪਰਿਵਾਰਿਕ ਮਿਲਣੀ ਪ੍ਰੋਗਰਾਮ ਇੱਕ ਵੱਡੀ ਰੈਲੀ ਦਾ ਰੂਪ ਧਾਰਨ ਕਰ ਗਿਆ। ਇਸ ਮੌਕੇ ਤੇ ਆਪਣੇ ਸੰਬੋਧਨ ਵਿੱਚ ਪੰਜਾਬ ਭਾਜਪਾ ਦੇ ਸਾਬਕਾ ਪ੍ਰਧਾਨ ਅਤੇ ਸਾਬਕਾ ਕੈਬਨਿਟ ਮੰਤਰੀ ਮਦਨ ਮੋਹਨ ਮਿੱਤਲ ਵੱਲੋਂ ਜਿੱਥੇ ਇਲਾਕੇ ਦੇ ਲੋਕਾਂ ਦਾ ਧੰਨਵਾਦ ਕੀਤਾ, ਉੱਥੇ ਹੀ ਕਿਹਾ, ਮੈਨੂੰ ਹਲਕੇ ਦੇ ਲੋਕਾਂ ਨੇ 45 ਸਾਲ ਲਗਾਤਾਰ ਅਸ਼ੀਰਵਾਦ ਦਿੱਤਾ ਹੈ ਅਤੇ ਹਲਕੇ ਦੇ ਲੋਕਾਂ ਦੀ ਬਦੌਲਤ ਉਹਨਾਂ ਨੇ ਪੰਜਾਬ ਵਿੱਚ ਹੀ ਨਹੀਂ ਬਲਕਿ ਪੂਰੇ ਭਾਰਤ ਵਿੱਚ ਉਹਨਾਂ ਨੂੰ ਮਾਣ ਮਿਲਿਆ।
भारत माता की, भारत माता की, वंदे, वंदे। ਆਖਿਰ ਵਿੱਚ ਹਮਰੀ ਕਰੋ ਹਾਥ ਕੀ ਰੱਛਾ, ਪੂਰਨ ਹੋ।
ਆਉਣ ਤੱਕ ਥੋੜ੍ਹੀ ਦੇਰ ਤੱਕ ਪ੍ਰੋਗਰਾਮ ਨੂੰ ਵਿਰਾਮ ਦਿੰਦੇ ਆ।
ਅਰਵਿੰਦ ਭਾਜੀ, ਨਾਲ ਹੋ।
ਨਾਲ ਹੋ, ਨਾਲ ਹੋ।
ਹੱਥ ਤੁਸੀਂ ਫੜ ਲਓ।
ਕੋਈ ਗੱਲ ਨਹੀਂ, ਬਾਬਾ ਜੀ ਇੱਥੇ ਹੀ ਹੈ। ਸਾਰਿਆਂ ਨੂੰ ਮੌਕਾ ਬਾਬਾ ਜੀ ਨੂੰ ਮੱਥਾ ਟੇਕਣ ਦਾ। ਸੋ ਬੇਨਤੀ ਹੈ, ਆਪਣੀ ਆਪਣੀ ਜਗ੍ਹਾ ਤੇ ਸਾਰੇ ਜਾਣੇ ਬਿਰਾਜਮਾਨ ਹੋ ਜਾਓ। ਬਾਬਾ ਜੀ ਇੱਥੇ ਹੀ ਆ ਹੁਣ, ਕੋਈ ਗੱਲ ਨਹੀਂ, ਬਿਰਾਜਮਾਨ ਹੋ ਜਾਓ।
ਰੱਖੋ ਪ੍ਰਭੂ ਨਾਨਕ ਦੇ ਕਰ ਹੱਥ। ਅੱਜ ਮਿੱਤਲ ਸਾਹਿਬ ਨੂੰ ਦੇਖ ਕੇ ਬੜੀ ਖੁਸ਼ੀ ਹੋਈ। ਪਤਾ ਲੱਗਿਆ ਤਾ ਕਿ ਮਿੱਤਲ ਸਾਹਿਬ ਦੀ ਤਬੀਅਤ ਠੀਕ ਨਹੀਂ ਹੈ। ਔਰ ਅਰਵਿੰਦ ਜੀ ਵੀ ਮੈਨੂੰ ਇੱਕ ਦਿਨ ਮਿਲੇ ਤੇ ਭਨੂਪਲੀ, ਔਰ ਉਸ ਦੇ ਬਾਅਦ ਏਸ਼ ਗੋਪਿਕਾ ਕੰਤ ਰਾਧਾ ਕੰਤ ਨਮੋਸਤੁਤੇ। ਤਪਤ ਕੰਚਨ ਗੌਰਾਂਗੀ ਰਾਧੇ ਵਰਿੰਦਾਵਨੇਸ਼ਵਰੀ, ਵ੍ਰਿਸ਼ਭਾਨੁਸੁਤੇ ਦੇਵੀ ਪ੍ਰਣਮਾਮਿ ਹਰਿਪ੍ਰਿਯੇ। ਡੰਡੌਤ ਬੰਦਨ ਅਨਿਕ ਬਾਰ। ਅਗਿਆਨਤਿਮਿਰਾਂਧਸਯ ਗਿਆਨਾਂਜਨਸ਼ਲਾਕਯਾ, चक्षुरुन्मीलितं येन।
ਰਾਣੇ ਨੂੰ ਜਗ੍ਹਾ ਨਹੀਂ ਸੀ ਮਿਲਦੀ ਆ ਇਸ ਸਾਰੀ ਬੈਲਟ 'ਚ ਨੀਚੇ ਸਰਸਾ ਨੰਗਲ ਤੱਕ ਜਾ ਕੇ ਕਿਸੇ ਜਗ੍ਹਾ ਤੇ ਬੈਠ ਕੇ ਪ੍ਰੋਗਰਾਮ ਕਰਨ ਲਈ ਜਗ੍ਹਾ ਨਹੀਂ ਸੀ ਮਿਲਦੀ। ਆ 2022 ਦੇ ਵਿੱਚ ਹਰਜੋਤ ਬੈਂਸ ਨੂੰ ਇੱਥੇ ਤੋਂ ਲੈ ਕੇ ਆਓ ਨੀਚੇ ਤੱਕ ਜਾ ਕੇ ਕਿਤੇ ਕੋਈ ਬੰਦਾ ਐਂਟਰਟੇਨ ਨਹੀਂ ਸੀ ਕਰਦਾ, ਕੋਈ ਬੰਦਾ ਉਹਨੂੰ ਨੇੜੇ ਨਹੀਂ ਸੀ ਲਾਉਂਦਾ। ਚਲੋ, ਉਹਨਾਂ ਦੇ ਭਾਗਾਂ 'ਚ ਲਿਖਿਆ ਸੀ, ਸਾਡੇ ਭਾਗਾਂ 'ਚ ਨਹੀਂ ਸੀ ਲਿਖਿਆ, ਪਰਮਾਤਮਾ ਦੀ ਮਰਜ਼ੀ ਹੈ। ਲੇਕਿਨ ਅੱਗੇ ਵਾਸਤੇ ਅਸੀਂ ਆਪਣੇ ਕਿਰਦਾਰ ਨੂੰ, ਅਸੀਂ ਆਪਣੇ ਆਪਣੇ ਕੰਮ ਨੂੰ, ਆਪਣੇ ਐਕਸ਼ਨਸ ਨੂੰ, ਆਪਣੀ ਸੋਚ ਨੂੰ ਬਦਲੀਏ, ਇਕੱਠੇ ਹੋਈਏ, ਇਕੱਠੇ ਹੋ ਕੇ ਅੱਗੇ ਵਧੀਏ। ਭਾਰਤੀ ਜਨਤਾ ਪਾਰਟੀ ਇਸ ਇਲਾਕੇ 'ਚ ਜਿਹੜਾ ਮਿੱਤਲ ਸਾਹਿਬ ਨੇ ਬੂਟਾ ਲਾਇਆ, ਇਹ ਕਦੇ ਵੀ ਸੁੱਕ ਨਹੀਂ ਸਕਦਾ। ਇਹ ਹਰਾ ਹੀ ਰਹਿਣਾ, ਇਹ ਹਰਾ ਰਹਿਣਾ, ਕਿਉਂਕਿ ਚੰਗੀ ਨੀਅਤ ਨਾਲ ਬੂਟਾ ਲਾਇਆ ਹੋਇਆ। ਜਿਹੜਾ ਮਾੜੀ ਨੀਅਤ ਨਾਲ ਬੂਟਾ ਲਾਓ ਨਾ, ਵੱਧਦਾ ਨਹੀਂ ਹੈ, ਇੱਕ ਥਾਂ ਤੇ ਆ ਕੇ ਰੁਕ ਜਾਂਦਾ। ਚੰਗੀ ਨੀਅਤ ਨਾਲ ਬੂਟਾ ਲਾਓ, ਉਹ ਵਧੀ ਜਾਂਦਾ, ਫਲ ਵੀ ਦੇਈ ਜਾਂਦਾ। ਬੂਟੇ ਦੇ ਕੋਲ ਖੜ ਕੇ ਰੋਜ਼ ਉਹਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿਓ, ਸੁੱਕਣਾ ਸ਼ੁਰੂ ਹੋ ਜਾਂਦਾ। ਬੂਟੇ ਦੇ ਕੋਲ ਖੜ ਕੇ ਚੰਗੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿਓ, ਕਹੋ ਵੀ ਤੂੰ ਹੀ ਤੂੰ ਹੈ, ਤੇਰੀ ਛਾਂ ਕਰਕੇ ਮੈਂ, ਉਹ ਹੋਰ ਫਲਣਾ ਫੈਲਣਾ ਸ਼ੁਰੂ ਹੋ ਜਾਂਦਾ। ਇਹ ਸਾਈਕੋਲੋਜੀਕਲ ਫੈਕਟਸ ਹੈ, ਇਹ ਦੁਨੀਆ ਦੇ ਫੈਕਟਸ ਨੇ, ਸ਼ਾਸਤਰਾਂ 'ਚ ਲਿਖੀਆਂ ਗੱਲਾਂ, ਇਹ ਕੋਈ ਮੈਂ ਆਪਣੇ ਕੋਲੋਂ ਨਹੀਂ ਕਹਿੰਦਾ ਪਿਆ। ਸੋ ਉਸ ਲੀਹ ਤੇ ਚੱਲੀਏ। ਅੱਜ ਤੁਸੀਂ ਸਾਰੇ ਇੱਥੇ ਆਏ, ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਪਰਿਵਾਰ ਮਿਲਣ ਦੇ ਇਸ ਪ੍ਰੋਗਰਾਮ ਨੂੰ ਤੁਸੀਂ ਅੱਗੇ ਵਧਾਉਣ ਦੇ ਵਿੱਚ ਮੇਰੀ ਮਦਦ ਕੀਤੀ, ਮੇਰਾ ਹੌਸਲਾ ਵਧਾਇਆ। ਮੈਂ ਤੁਹਾਨੂੰ ਸਾਰਿਆਂ ਨੂੰ ਨਮਨ ਕਰਦਾ, ਸਿਰ ਝੁਕਾ ਕੇ ਨਮਨ ਕਰਦਾ ਔਰ ਇਸ ਨੂੰ ਅੱਗੇ ਇਸੇ ਤਰੀਕੇ ਦੇ ਨਾਲ ਆਪਾਂ ਆਪਣੇ ਪਿੰਡਾਂ 'ਚ ਅੱਗੇ ਪ੍ਰੋਗਰਾਮਾਂ 'ਚ ਲੈ ਕੇ ਜਾਈਏ, ਪਿੰਡ ਪਿੰਡ ਦੇ ਪ੍ਰੋਗਰਾਮ ਕਰੀਏ, ਤਾਂ ਕਿ ਆਪਾਂ ਆਪਣੇ ਮਜ਼ਬੂਤੀ ਨੂੰ, ਇਸ ਆਪਸੀ ਭਾਈਚਾਰੇ ਨੂੰ ਹੋਰ ਮਜ਼ਬੂਤ ਕਰਨ 'ਚ ਕਾਮਯਾਬ ਹੋਈਏ। ਇਹੀ ਮੇਰੀ ਪਰਮਾਤਮਾ ਅੱਗੇ ਅਰਦਾਸ ਹੈ। ਵਾਹਿਗੁਰੂ ਦੇ ਚਰਨਾਂ 'ਚ ਬੈਠੇ ਹਾਂ, ਗੁਰੂ ਕੀ ਨਗਰੀ 'ਚ ਬੈਠੇ ਹਾਂ, ਇਹੀ ਮੇਰੀ ਅਰਦਾਸ ਹੈ, ਇਹ ਅਰਦਾਸ ਪੂਰੀ ਹੋਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ, ਭਾਰਤ ਮਾਤਾ ਕੀ।
ਬੋਲੇ 100% ਜੀ, 100%।
ਲੇਕਿਨ ਇਸ ਗੱਲ ਦਾ ਫੈਸਲਾ ਪਾਰਟੀਆਂ, ਦੋਨੋਂ ਪਾਰਟੀਆਂ ਦੀ ਲੀਡਰਸ਼ਿਪ ਨੇ ਕਰਨਾ ਹੈ, ਉੱਪਰਲੀ ਲੀਡਰਸ਼ਿਪ ਨੇ ਕਰਨਾ ਹੈ। ਮੇਰੇ ਚਾਹਣ ਨਾਲ, ਤੁਹਾਡੇ ਚਾਹਣ ਨਾਲ ਇਹ ਗੱਲ ਉੱਪਰ ਤੱਕ ਜਾਂਦੀ ਹੈ ਵੀ ਹੋਣਾ ਚਾਹੀਦਾ, ਲੇਕਿਨ ਫੈਸਲਾ ਉੱਪਰਲੀ ਦੀ ਲੀਡਰਸ਼ਿਪ ਨੇ ਕਰਨਾ ਹੈ। ਇਸ ਕਰਕੇ ਆਪਣੀ ਆਪਣੀ, ਕਿਉਂਕਿ ਇੱਥੇ ਬੀਜੇਪੀ ਦੇ ਵਰਕਰ ਵੀ ਬੈਠੇ ਆ, ਅਕਾਲੀ ਦਲ ਦੇ ਵਰਕਰ ਵੀ ਬੈਠੇ ਆ। ਅਸੀਂ ਕਦੇ ਨਾ ਅਕਾਲੀ ਦਲ ਬੀਜੇਪੀ 'ਚ ਕੋਈ ਫਰਕ ਨਹੀਂ ਕੀਤਾ, ਮਿੱਤਲ ਸਾਹਿਬ ਨੇ ਕਦੇ ਫਰਕ ਨਹੀਂ ਕੀਤਾ, ਮੈਂ ਕਦੇ ਫਰਕ ਨਹੀਂ ਕੀਤਾ। ਔਰ ਮੇਰਾ ਖਿਆਲ ਹੈ ਜਿੱਥੇ ਸਾਡੀ ਜਿੰਨੀ ਇੱਥੇ ਟੀਮ ਬੈਠੀ ਹੈ, ਕਦੇ ਕਿਸੇ ਨੇ ਇਸ ਗੱਲ 'ਚ ਕੋਈ ਫਰਕ ਨਹੀਂ ਰੱਖਿਆ। ਮੋਢੇ ਨਾਲ ਮੋਢਾ ਜੋੜ ਕੇ ਆਪਣੇ ਆਪਣੇ ਪਿੰਡ 'ਚ, ਆਪਣੀ ਆਪਣੀ ਬਸਤੀ 'ਚ, ਆਪਣੇ ਆਪਣੇ ਵਾਰਡ 'ਚ ਅਸੀਂ ਮਿਲ ਕੇ ਕੰਮ ਕਰਦੇ ਰਹੇ ਹਾਂ। ਔਰ ਕੰਮ ਕਰਦੇ ਕਰਦੇ ਕਈਆਂ ਦੇ ਬਾਲ ਚਿੱਟੇ ਹੋ ਗਏ, ਕਈਆਂ ਦੇ ਘੱਟ ਝੜ ਵੀ ਗਏ ਔਰ ਕਈਆਂ ਦੇ ਬਾਲ ਤਾਂ ਦੰਦ ਵੀ ਝੜ ਗਏ ਬਾਲਾਂ ਦੇ ਨਾਲ ਨਾਲ। ਹੁਣ ਦੱਸੋ ਵੀ ਇਸ ਸਮੇਂ ਤੇ ਆ ਕੇ ਕਿਵੇਂ ਇੱਕ ਦੂਸਰੇ ਦੇ ਨਾਲੋਂ ਲੜ ਸਕਦੇ? ਨਹੀਂ ਲੜ ਸਕਦੇ। ਲੇਕਿਨ ਫਿਰ ਵੀ ਹਰ ਆਦਮੀ ਆਪਣੀ ਪਾਰਟੀ ਦੀ ਇੱਕ ਜਿਹੜੀ ਰੀਤੀ ਨੀਤੀ ਉਹਦੇ ਨਾਲ ਬੰਨ੍ਹਿਆ ਹੈ, ਪਰ ਫਿਰ ਵੀ ਅਸੀਂ ਆਪਣੇ ਇਲਾਕੇ ਦਾ ਭਾਈਚਾਰਾ ਕਾਇਮ ਰੱਖਿਆ ਹੋਇਆ। ਇਸ ਗੱਲ ਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ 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 ਵਧਾਈ ਦਿੰਦਾ ਕਿ ਪਾਰਟੀ ਦਾ ਗੱਠਜੋੜ ਨਾ ਹੋਣ ਦੇ ਬਾਵਜੂਦ ਵੀ ਅਸੀਂ ਆਪਸ ਦਾ ਜਿਹੜਾ ਭਾਈਚਾਰਾ ਹੈ, ਆਪਸ ਦੇ ਨਾਲ ਜਿਹੜਾ ਮੇਲ ਹੈ, ਇਸ ਨੂੰ ਕਾਇਮ ਰੱਖਿਆ ਹੋਇਆ ਹੈ। ਤੁਸੀਂ ਸਾਰੇ ਇਸ ਗੱਲ ਦੇ ਲਈ ਵਧਾਈ ਦੇ ਪਾਤਰ ਹੋ। ਔਰ ਇਸ ਜੋੜ ਨੂੰ ਮੈਂ ਸਮਝਦਾ ਕਿ ਜੇ ਅਸੀਂ ਕਾਇਮ ਰੱਖਾਂਗੇ ਤਾਂ ਕਿਤੇ ਨਾ ਕਿਤੇ ਪਾਰਟੀ ਕਿਸੇ ਨਾ ਕਿਸੇ ਸਟੇਜ ਤੇ ਜਾ ਕੇ ਇਸ ਗੱਲ ਤੇ ਵਿਚਾਰ ਜ਼ਰੂਰ ਕਰੇਗੀ ਕਿ ਇਸ ਨੂੰ ਕਿਸ ਤਰੀਕੇ ਦੇ ਨਾਲ ਅਸੀਂ ਪੰਜਾਬ ਦੇ ਵਿੱਚ ਅਗਲੇ ਮੋਰਚੇ ਤੇ ਕਿਵੇਂ ਲੈ ਕੇ ਜਾਈਏ। ਜਿੱਥੇ ਤੱਕ ਗੱਲ ਟਿਕਟ ਦੀ ਵੀ ਹੋਈ, ਬਹੁਤ ਸਾਰੇ ਲੋਕ ਵਰਕਰਾਂ ਨੇ ਜਿਹੜੇ ਜੋਸ਼ ਅੱਜ, ਕਿਉਂਕਿ ਮਿੱਤਲ ਸਾਹਿਬ 11 ਮਹੀਨੇ ਬਾਅਦ ਆਏ, ਕਈਆਂ ਦਾ ਜੋਸ਼ ਬਹੁਤ ਵੱਧ ਗਿਆ। ਉਹਨਾਂ ਨੇ ਤਾਂ ਐਲਾਨ ਕਰਤਾ ਵੀ ਅਰਵਿੰਦ ਨੂੰ ਟਿਕਟ ਦਿਓ ਤੇ ਬਸ ਫਿਰ ਬੱਲੇ ਬੱਲੇ। ਟਿਕਟ ਬਹੁਤ ਦੇਰ ਦਾ ਫੈਸਲਾ ਹੈ, ਬੜੀ ਦੂਰ ਹੈ ਹਲੇ। ਟਿਕਟ ਦਾ ਫੈਸਲਾ ਹੋਣ ਨੂੰ ਹਲੇ ਕਮ ਸੇ ਕਮ 1 ਸਾਲ ਲੱਗਣਾ। ਜੇ ਕੋਈ ਵੀ ਅੱਜ ਦੀ ਤਰੀਕ 'ਚ ਕਹੇ ਮੇਰੀ ਗੱਲ ਹੋ ਗਈ ਉੱਪਰ, ਟਿਕਟ ਮੇਰੀ ਪੱਕੀ, ਉਹ ਜਾਂ ਤਾਂ ਆਪ ਮੂਰਖ ਹੈ ਜਾਂ ਦੂਜਿਆਂ ਨੂੰ ਮੂਰਖ ਬਣਾ ਰਿਹਾ ਹੈ। ਇਹ ਭਾਰਤੀ ਜਨਤਾ ਪਾਰਟੀ ਹੈ, ਇੱਥੇ ਕਿਸੇ ਨੂੰ ਕੁਝ ਨਹੀਂ ਪਤਾ ਕਿਹਦਾ ਕੀ ਪੱਕਾ ਹੈ। ਕਿਸੇ ਦਾ ਕੁਝ ਪੱਕਾ ਨਹੀਂ ਹੈ, ਕਿਆ ਫੈਸਲਾ ਹੋਣਾ, ਕਿਆ ਨਹੀਂ ਹੋਣਾ, ਕੁਝ ਨਹੀਂ ਪਤਾ। ਰਾਸ਼ਟਰੀ ਅਧਿਅਕਸ਼ ਦਾ ਫੈਸਲਾ ਨਹੀਂ ਹੋਇਆ, ਕੋਈ ਨਹੀਂ ਕਹਿ ਸਕਦਾ ਕੌਣ ਬਣੂਗਾ। ਸਾਡੇ ਜ਼ਿਲ੍ਹੇ ਦਾ ਇਲੈਕਸ਼ਨ ਹੋ ਗਿਆ, ਕੌਣ ਬਣੂਗਾ ਕਿਸੇ ਨੂੰ ਨਹੀਂ ਪਤਾ। ਮੈਂ ਵੀ ਲੜਿਆ ਸੀ, ਲੇਕਿਨ ਕੌਣ ਬਣੂਗਾ ਕਿਸੇ ਨੂੰ ਨਹੀਂ ਪਤਾ। ਉਹ ਪਾਰਟੀ ਦੇ ਫੈਸਲੇ ਹੈ। ਪਾਰਟੀ ਜਦੋਂ ਫੈਸਲਾ ਕਰੇਗੀ ਉਦੋਂ ਕਰੇਗੀ, ਔਰ ਜੋ ਪਾਰਟੀ ਫੈਸਲਾ ਕਰੇਗੀ ਉਹਨੂੰ ਸਾਰੇ ਮੰਨਣਗੇ। ਅਸੀਂ ਤਾਂ ਪਾਰਟੀ ਦੇ ਸਿਪਾਹੀ ਹਾਂ। ਅਸੀਂ ਪਾਰਟੀ ਦੇ ਸਿਪਾਹੀ ਬਣ ਕੇ ਕੰਮ ਕਰਦੇ ਆਏ ਹਾਂ, ਪਾਰਟੀ ਦੇ ਸਿਪਾਹੀ ਬਣ ਕੇ ਕੰਮ ਕਰਦੇ ਰਹਾਂਗੇ, ਅੱਗੇ ਵੀ ਇਸੇ ਤਰੀਕੇ ਨਾਲ ਕੰਮ ਕਰਦੇ ਰਹਾਂਗੇ। ਔਰ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ, ਜਿਸ ਤਰ੍ਹਾਂ ਪ੍ਰਵੇਸ਼ ਜੀ ਨੇ ਕਿਹਾ ਕਿ ਬੀਜੇਪੀ ਦਾ ਇੱਥੇ ਬਹੁਤ ਮਜ਼ਬੂਤ ਕੰਮ ਹੈ, ਘਰ ਘਰ ਵਰਕਰ ਬੈਠਾ, ਲੇਕਿਨ ਪਾਰਟੀ ਬਹੁਤ ਕਮਜ਼ੋਰ ਹੈ। ਉਹ ਵਾਕਈ ਗੱਲ ਠੀਕ ਹੈ, ਇਸ ਵਿਚਾਰਨ ਦੀ ਗੱਲ ਹੈ ਕਿ ਕਮਜ਼ੋਰ ਕਿਉਂ ਹੈ। ਲੇਕਿਨ ਜੇ ਅਸੀਂ ਦੋਸ਼ਾਰੋਪਣ ਕਰਨ ਲੱਗੀਏ ਕਿ ਫਲਾਣੇ ਨੇ ਆਹ ਕੀਤਾ, ਫਲਾਣੇ ਨੇ ਆਹ ਕੀਤਾ, ਫਲਾਣੇ ਨੇ ਆਹ ਕੀਤਾ, ਤਾਂ ਕੰਮ ਨਹੀਂ ਚੱਲਣਾ। ਮੈਂ ਪਿਛਲੇ ਸਾਲ ਮਿੱਤਲ ਸਾਹਿਬ ਨੇ ਤੇ ਅਸੀਂ ਇਕੱਠਿਆਂ ਨੇ ਮਿਲ ਕੇ ਇਹਨਾਂ ਦੀ ਅਗਵਾਈ ਦੇ ਵਿੱਚ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਸੀ ਕਿ ਪਰਿਵਾਰ ਜੋੜੋ ਮਿਸ਼ਨ ਇੱਕ ਅਸੀਂ ਸ਼ੁਰੂ ਕੀਤਾ ਸੀ ਪਿਛਲੇ ਸਾਲ। ਉਸ ਮਿਸ਼ਨ ਦੇ ਤਹਿਤ ਅਸੀਂ ਮੀਟਿੰਗਾਂ ਵੀ ਸ਼ੁਰੂ ਕੀਤੀਆਂ ਔਰ ਸਾਰੇ ਪੁਰਾਣੇ, ਨਵੇਂ, ਰੁੱਸੇ ਜਾਂ ਵੈਸੇ ਮਾਯੂਸ ਹੋ ਕੇ ਘਰ ਜਿਹੜੇ ਬੈਠ ਗਏ ਸੀ ਵਰਕਰ, ਉਹਨਾਂ ਨੂੰ ਇਕੱਠੇ ਕਰਕੇ ਅਸੀਂ ਦੁਬਾਰਾ ਤੋਂ ਪਾਰਟੀ ਦੇ ਵਰਕਰ ਦਾ ਹੌਸਲਾ ਬੁਲੰਦ ਕਰਨਾ ਸ਼ੁਰੂ ਕੀਤਾ ਕਿ ਜੇ ਤੁਹਾਨੂੰ, ਕਿਉਂਕਿ ਜਿੱਥੇ ਵੀ ਜਾਂਦੇ ਸੀ ਇੱਕ ਗੱਲ ਸੁਣਨ ਨੂੰ ਮਿਲਦੀ ਸੀ ਕਿ ਸਾਡੀ ਬਾਂਹ ਕੌਣ ਫੜੂਗਾ। ਸਾਨੂੰ ਇਹ ਨਹੀਂ ਸਮਝ ਆਉਂਦਾ ਵੀ ਸਾਡੀ ਬਾਂਹ ਕੌਣ ਫੜੂਗਾ। ਅਸੀਂ ਕੰਮ ਵੀ ਕਰੀਏ, ਡੰਡੇ ਵੀ ਚੱਕੀਏ, ਝੰਡੇ ਵੀ ਚੱਕੀਏ, ਲੇਕਿਨ ਜੇ ਕੱਲ੍ਹ ਨੂੰ ਕਿਸੇ ਨੇ ਸਾਡੇ ਪਰ ਕੋਈ ਕਾਰਵਾਈ ਕਰਤੀ ਤਾਂ ਸਾਡੀ ਬਾਂਹ ਕੌਣ ਫੜੂਗਾ? ਮੈਂ ਕਿਹਾ, ਤੁਸੀਂ ਕਿਉਂ ਦੇਖਦੇ ਹੋ ਵੀ ਤੁਹਾਡੀ ਬਾਂਹ ਕੌਣ ਫੜੂਗਾ? ਆਹ ਇੱਕ ਬਾਂਹ ਖੜੀ ਹੈ।
ਤੁਸੀਂ ਇਹਨੂੰ ਫੜ ਲਓ, ਜੇ ਮੈਂ ਫੜੂੰਗਾ ਤਾਂ ਜਦੋਂ ਮਰਜ਼ੀ ਛੁਡਾ ਲਵਾਂ, ਫਿਰ ਜੇ ਤੁਸੀਂ ਫੜੀ ਵੀ ਹੈ ਤਾਂ ਤੁਹਾਡੇ ਹੱਥ 'ਚ ਹੈ, ਛੱਡੋਗੇ ਤਾਂ ਛੱਡੋਗੇ, ਨਹੀਂ ਛੱਡੋਗੇ ਤੇ ਮੈਂ ਦੇਖਣਾ। ਸੋ ਇਸ ਲਈ ਅਸੀਂ ਇਸ ਮੁੱਦੇ ਦੇ ਨਾਲ, ਇਸ ਮਕਸਦ ਦੇ ਨਾਲ ਉਹ ਮੀਟਿੰਗਾਂ ਸ਼ੁਰੂ ਕੀਤੀਆਂ ਕਿ ਸਾਰੇ ਵਰਕਰਾਂ ਨੂੰ ਦੁਬਾਰਾ ਜੋੜੀਏ, ਇਕੱਠੇ ਕਰੀਏ, ਖੜੇ ਕਰੀਏ ਔਰ ਇਲਾਕੇ ਦੇ ਵਾਸਤੇ, ਇਲਾਕੇ ਦੇ ਵਿਕਾਸ ਦੇ ਵਾਸਤੇ। ਔਰ ਕਦੇ ਅਸੀਂ ਜਿੰਨੀਆਂ ਮੀਟਿੰਗਾਂ ਕੀਤੀਆਂ, ਕਦੇ ਉਹਦੇ 'ਚ ਇਹ ਨਹੀਂ ਦੇਖਿਆ ਵੀ ਇਹ ਬੀਜੇਪੀ ਵਾਲੇ ਨੂੰ ਬੁਲਾਣਾ ਹੈ, ਅਕਾਲੀ ਦਲ ਵਾਲੇ ਨੂੰ ਨਹੀਂ ਬੁਲਾਣਾ, ਇਹ ਤਾਂ ਫਲਾਣੀ ਪਾਰਟੀ ਚਲੇ ਗਿਆ, ਇਹ ਉਸ ਪਾਰਟੀ ਚਲੇ ਗਿਆ। ਚਲਾ ਕਿਉਂ ਗਿਆ? ਜੇ ਅਸੀਂ ਨਹੀਂ ਸੰਭਾਲਿਆ। ਵਾਪਸ ਲੈ ਕੇ ਆਣਾ ਸਾਡੀ ਜ਼ਿੰਮੇਵਾਰੀ ਹੈ। ਅਸੀਂ ਗੱਲ ਕਰਦੇ ਹਾਂ ਅਕਾਲੀ ਦਲ ਬੀਜੇਪੀ ਦੀ ਅਲਾਇੰਸ ਸੀ, ਇਸ ਕਰਕੇ ਅਕਾਲੀ ਦਲ ਦੇ ਵਰਕਰਾਂ ਨੂੰ ਵੀ ਅਸੀਂ ਮੀਟਿੰਗ 'ਚ ਬੁਲਾਉਂਦੇ ਸੀ ਵੀ ਤੁਸੀਂ ਵੀ ਆਓ, ਜਦੋਂ ਪਾਰਟੀ ਫੈਸਲਾ ਕਰੂਗੀ ਉਦੋਂ ਦੇਖਾਂਗੇ, ਲੇਕਿਨ ਨੇੜੇ ਤਾਂ ਰਹੀਏ। ਜੇ ਨੇੜੇ ਰਹਾਂਗੇ ਤਾਂ ਕਦੇ ਜੱਫੀ ਪਊਗੀ, ਜੇ ਨੇੜੇ ਹੀ ਨਹੀਂ ਰਹਾਂਗੇ ਤਾਂ ਜੱਫੀ ਕਿੱਦਾਂ ਪਊਗੀ? ਜੇ ਮੈਂ ਤੁਹਾਡੇ ਨੇੜੇ ਆ ਕੇ ਬੈਠੂੰਗਾ ਨਹੀਂ ਤਾਂ ਗੱਲ ਕਿਵੇਂ ਕਰੂੰਗਾ? ਜੇ ਤੁਸੀਂ, ਅਮਰ ਸਿੰਘ ਉੱਥੇ ਬੈਠਾ, ਮੈਂ ਇੱਥੇ ਬੈਠਾ, ਤਾਂ ਗੱਲ ਤਾਂ ਫਿਰ ਇਸ਼ਾਰਿਆਂ 'ਚ ਹੀ ਹੋਊ ਵੀ ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇਹ ਵੀ ਨਹੀਂ ਪਤਾ ਵੀ ਮੈਂ ਕੀ ਕਹਿ ਰਿਹਾ, ਉਹਨੇ ਵੀ ਕਹਿ ਦੇਣਾ ਹਾਂ, ਹਾਂ, ਠੀਕ ਹੈ, ਠੀਕ ਹੈ। ਜੇ ਨੇੜੇ ਬੈਠਾਂਗੇ ਤਾਂ ਆਪਸ 'ਚ ਗੱਲ ਕਰਾਂਗੇ, ਇੱਕ ਦੂਜੇ ਦਾ ਹਾਲ ਚਾਲ ਪੁੱਛਾਂਗੇ, ਇੱਕ ਦੂਜੇ ਦਾ ਪਰਿਵਾਰ ਦਾ ਹਾਲ ਚਾਲ ਪੁੱਛਾਂਗੇ ਔਰ ਇੱਕ ਦੂਸਰੇ
ਅਨੰਦਪੁਰ ਸਾਹਿਬ ਹਲਕੇ ਦੇ ਆਏ ਪ੍ਰਮੁੱਖ ਵਰਕਰ, ਸਭ ਸਾਥੀ, ਹੋਰ ਆਲੇ ਦੁਆਲੇ ਦੇ ਆਏ ਹੋਏ ਸਭ ਸਾਥੀ, ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਕਿ ਤੁਹਾਨੂੰ ਥੋੜ੍ਹੇ ਨੋਟਿਸ ਤੇ ਪਤਾ ਲੱਗ ਕੇ ਤੁਸੀਂ ਸਾਰੇ ਇੱਥੇ ਬੜੀ ਗਿਣਤੀ ਦੇ ਵਿੱਚ ਆਏ ਔਰ ਮੇਰਾ ਵੀ ਮਨ ਬੜਾ ਪ੍ਰਸੰਨ ਹੋਇਆ, ਮੇਰੀ ਬਿਮਾਰੀ ਘਟੀ ਤੁਹਾਡੇ ਤੋਂ ਦੇਖ ਕੇ। ਔਰ ਮੈਨੂੰ ਉਮੀਦ ਹੈ ਕਿ ਇਸ ਤਰ੍ਹਾਂ ਹੀ ਅਗਰ ਦਰਸ਼ਨ ਹੁੰਦੇ ਰਹਿਣਗੇ ਤਾਂ ਹੋਰ ਵੀ ਜਲਦੀ ਤੰਦਰੁਸਤ ਹੋ ਜਾਵਾਂਗਾ। ਸੋ ਤੁਸੀਂ ਇੱਥੇ ਅਰਵਿੰਦ ਨੂੰ ਮੈਂ ਤੁਹਾਡੀ ਸੇਵਾ ਛੱਡਿਆ। ਅਰਵਿੰਦ ਨੇ ਜੋ ਪਰਿਵਾਰ ਮਿਲਣ ਦਾ ਪ੍ਰੋਗਰਾਮ ਬਣਾਇਆ, ਉਹ ਵੀ ਵਰਕਰਾਂ ਨੂੰ ਜੋੜਨ ਦਾ ਪ੍ਰੋਗਰਾਮ ਹੈ। ਕੋਈ ਧੜੇਬਾਜ਼ੀ ਨਹੀਂ ਖੜ੍ਹੀ ਕਰਨ ਦੀ ਗੱਲ ਹੈ, ਬਲਕਿ ਸਭ ਨੂੰ ਇਕੱਠੇ ਕਰਨ ਦੀ ਗੱਲ ਹੈ। ਸੋ ਮੈਨੂੰ ਉਮੀਦ ਹੈ ਵੀ ਤੁਹਾਡੇ ਅਗਰ ਇਸ ਤਰ੍ਹਾਂ ਆਸ਼ੀਰਵਾਦ ਰਹੇ, ਇਹ ਪ੍ਰੋਗਰਾਮ ਕਾਮਯਾਬ ਹੋਏਗਾ ਔਰ ਅਸੀਂ ਹੋਰ ਅੱਗੇ ਵਧਾਂਗੇ। ਜਿਹੜਾ ਗਠਬੰਧਨ ਦਾ ਸਵਾਲ ਹੈ, ਗਠਬੰਧਨ ਤੇ ਹੋ ਜਾਏਗਾ, ਹਾਲੇ ਹਾਲਾਤ ਨਹੀਂ ਬਣੇ। ਹਾਲਾਤ ਬਣਨਗੇ ਤੇ ਗਠਬੰਧਨ ਆਪਣੇ ਆਪ ਹੋ ਜਾਏਗਾ। ਸੋ ਕਿਉਂਕਿ ਹਾਲਾਤ, ਅਸੀਂ ਇੰਤਜ਼ਾਰ ਕਰਦੇ ਹਾਂ ਕਿ ਹਾਲਾਤ ਚੰਗੇ ਹੋਣ। ਔਰ ਮੈਨੂੰ ਬੜੀ ਤਕਲੀਫ ਹੋਈ ਹੈ ਕਿ ਬਹੁਤ ਸਾਰੇ ਕੰਮ ਜਿਹੜੇ ਮੈਂ ਪੂਰੇ ਕਰ ਗਿਆ ਸੀ, ਉਹ ਅੱਜ ਇੰਤਜ਼ਾਰ ਕਰਦੇ ਹਾਂ ਵੀ ਸਾਡੀ ਕੋਈ ਰਿਪੇਅਰ ਕਰੇ। ਉੱਥੇ ਕੋਈ ਰਿਪੇਅਰ ਕਰਨ ਵਾਲਾ ਨਹੀਂ ਹੈ।
ਐਡਾ ਬੜਾ ਸੁਹਾਂ ਦਾ ਪੁਲ ਸੀ, ਜਿਹੜਾ ਕਿ ਬੜਾ ਔਖਾ ਬਣਿਆ। ਅੱਜ ਉੱਥੇ ਰਿਪੇਅਰ ਦੀ ਲੋੜ ਹੈ। ਰਿਪੇਅਰ ਕਰਨ ਵਾਸਤੇ ਸਾਡੇ ਇੱਥੇ ਦੇ ਮੰਤਰੀ ਕੋਲ ਟਾਈਮ ਨਹੀਂ ਹੈ ਵੀ ਜਾ ਕੇ ਦੇਖੇ ਤੇ ਕਿਵੇਂ ਰਿਪੇਅਰ ਹੋਵੇ। ਸੋ ਇਸ ਕਰਕੇ ਮੈਂ ਉਮੀਦ ਕਰਦਾ ਕਿ ਤੁਸੀਂ ਅਰਵਿੰਦ ਜੀ ਨੂੰ ਪੂਰਾ ਸਹਿਯੋਗ ਦਿਓਗੇ ਔਰ ਮੈਂ ਅਰਵਿੰਦ ਵੀ ਇਸ ਗੱਲ ਤੇ ਉਮੀਦ ਕਰਦਾ ਕਿ ਉਹ ਤੁਹਾਡੇ ਇਸ ਪਰਿਵਾਰ ਪਿਆਰ ਨੂੰ ਔਰ ਸਤਿਕਾਰ ਨੂੰ ਸੰਭਾਲ ਕੇ ਰੱਖੂਗਾ ਔਰ ਤੁਹਾਡੀ ਪੂਰੀ ਸੇਵਾ ਦਿਲ ਦੇ ਨਾਲ ਕਰੇਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਹਨ ਮਿੱਤਲ ਜੀ, ਸ਼੍ਰੀ ਮਦਨ ਮੋਹਨ ਮਿੱਤਲ।
ਟਿਕ ਜਾ, ਅਸੀਂ ਨਹੀਂ ਜਾਣਾ ਅਜੇ। ਜਦੋਂ ਕਰਦੀ ਕਰਦੀ ਥੋੜ੍ਹਾ ਜਿਹਾ ਫਰਕ ਰਹਿ ਗਿਆ, ਕਹਿੰਦੇ ਹੁਣ ਸੋਚ ਲਿਆ ਕਿ ਮਰਨਾ ਹੈ? ਕਹਿੰਦੇ ਹਾਂ। ਅਚਨਚੇਤ ਕਿਆ ਹੋਇਆ ਕਿ ਇੱਕ ਦਿਨ ਹਨੇਰੀ ਆਈ, ਤੂਫਾਨ ਆਈ, ਉਸ ਬਾਗ ਨੂੰ ਅੱਗ ਲੱਗ ਗਈ। ਇੱਕ ਹੋਰ ਬੂਟਾ ਸੀਗਾ ਜਿਹਦੇ ਪਰ ਤੋਤਾ ਔਰ ਮੈਨਾ ਰਹਿੰਦੇ ਸੀ।
ਪਰ ਇੱਕ ਪੁਰਾਣਾ ਭੁਲੇਖਾ ਜਿਹਾ ਪੈਂਦਾ ਹੈ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਸਮਝੌਤਾ ਹੋਇਆ, ਬਾਦਲ ਸਾਹਿਬ, ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਜੀ, ਸੋ ਅੱਜ ਜੋ ਵਰਕਰ ਬੈਠੇ ਹੈ, ਭਾਵੇਂ ਮਿੱਤਲ ਸਾਹਿਬ ਜੀ ਦੀ ਸਿਹਤ ਦੇ ਹਾਲ ਚਾਲ ਜਾਂ ਮਿੱਤਲ
भारत माता की, भारत ਮਾਤਾ ਕੀ, ਵੰਦੇ, ਵੰਦੇ। ਆਖਿਰ ਵਿੱਚ ਹਮਰੀ ਕਰੋ ਹਾਥ ਕੀ ਰੱਛਾ।
ਅੱਜ ਦੀ ਮੀਟਿੰਗ ਵਰਕਰਾਂ ਨੂੰ ਮਿਲਣ ਦਾ ਮਨਸੂਬਾ ਸੀ। ਉਹ ਬੜੀ ਦੇਰ ਤੋਂ ਮੈਂ ਬਿਮਾਰ ਹੋਣ ਕਰਕੇ ਲੋਕ ਆਉਂਦੇ ਸੀ ਔਰ ਉਹ ਇੰਨਾ ਖਰਚਾ ਹੁਣ ਹਰ ਵਰਕਰ ਨਹੀਂ ਕਰ ਸਕਦਾ। ਤੇ ਮੈਂ ਕਿਹਾ ਵੀ ਦੀਵਾਲੀ ਤੋਂ ਬਾਅਦ ਅਸੀਂ ਇੱਥੇ ਖੁਦ ਪ੍ਰੋਗਰਾਮ ਰੱਖੀਏ, ਜਿਹਨਾਂ ਕਿ ਸਭ ਦੇ ਦਰਸ਼ਨ ਵੀ ਹੋ ਜਾਣਗੇ ਔਰ ਜਿਹੜੀ ਲੋਕਾਂ 'ਚ ਥੋੜ੍ਹੀ ਬਹੁਤ ਸ਼ੰਕਾ ਉਹ ਵੀ ਦੂਰ ਹੋ ਜਾਏ। ਸੋ ਇਸ ਕਰਕੇ ਫਿਰ ਇੱਥੇ ਪ੍ਰੋਗਰਾਮ ਤਾਂ ਰੱਖਿਆ ਸੀ। ਸਾਰੇ ਵਰਕਰ ਆਏ, ਉਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ। ਔਰ ਬਾਲ ਬਾਬਾ ਜੀ ਦਾ ਖਾਸ ਤੌਰ ਤੇ ਕਿ ਜਿਹੜੇ ਇੱਥੇ ਆਏ ਹੋਏ ਸੀ ਬਾਸੋਵਾਲ, ਤੇ ਉਹਨਾਂ ਨੇ ਵੀ ਇੱਥੇ ਆ ਕੇ ਆਸ਼ੀਰਵਾਦ ਦਿੱਤਾ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ।
ਕੋਸ਼ਿਸ਼ ਕਰੇ। ਮਿੱਤਲ ਸਾਹਿਬ ਦਾ ਤਜਰਬਾ, ਮਿੱਤਲ ਸਾਹਿਬ ਦਾ ਪੂਰਾ ਤਜਰਬਾ ਹੈ।
ਔਰ ਲਗਾਤਾਰ ਇੱਥੇ ਕੰਮ ਕਰਦੇ ਹੋਏ ਪਾਰਟੀ ਦੀਆਂ ਜੜ੍ਹਾਂ ਕਾਇਮ ਕੀਤੀਆਂ, ਪਾਰਟੀ ਦੀਆਂ ਜੜ੍ਹਾਂ ਮਜ਼ਬੂਤ ਕੀਤੀਆਂ, ਕਿਉਂਕਿ ਜਦੋਂ ਉਹਨਾਂ ਨੇ ਸ਼ੁਰੂ ਕੀਤਾ ਸੀ, ਉਹ ਸਮਾਂ ਸੀ ਜਦੋਂ ਕੋਈ ਕਿਸੇ ਨੂੰ, ਉਦੋਂ ਜਨਸੰਘ ਸੀ, ਜਨਸੰਘ ਦੇ ਵਿੱਚ ਕਿਸੇ ਵਰਕਰ ਨੂੰ ਕੋਈ ਆਪਣੇ ਘਰ 'ਚ ਮੰਜਾ ਨਹੀਂ ਸੀ ਡਾਹ ਕੇ ਬਿਠਾਉਂਦਾ।
ਮੇਰਾ ਖਿਆਲ ਤਜਰਬਾ ਕਿਸੇ ਲੀਡਰ ਕੋਲ ਨਹੀਂ ਹੈ। ਬਹੁਤ ਸਮਾਂ ਤੁਸੀਂ ਵੀ ਜਾਣ ਰਹੇ ਹੋ, ਮਿੱਤਲ ਸਾਹਿਬ ਗਰਮ ਬੰਦੇ ਨੂੰ ਵੀ ਠੰਡਾ ਕਰ ਦਿੰਦੇ ਆ, 2 ਮਿੰਟ 'ਚ ਠੰਡਾ ਕਰ ਦਿੰਦੇ। ਸੋ ਜ਼ਿਆਦਾ ਸਮਾਂ ਨਹੀਂ ਲੈਣਾ, ਮਿੱਤਲ ਸਾਹਿਬ ਦੀਆਂ ਪ੍ਰਾਪਤੀਆਂ ਬਹੁਤ ਹੈ, ਲੇਕਿਨ ਸਮਾਂ ਹੱਥ ਨਹੀਂ ਹੁੰਦਾ, ਕਰਮਚਾਰੀਆਂ ਦੇ ਪ੍ਰਤੀ ਪ੍ਰਾਪਤੀਆਂ ਬਹੁਤ ਹੈ।
ਉਸ ਸਮੇਂ ਕੰਮ ਸ਼ੁਰੂ ਕੀਤਾ ਔਰ ਕਰਦੇ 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 ਇਸ ਥਾਂ ਤੱਕ ਪਹੁੰਚਿਆ ਕਿ ਪੰਜਾਬ ਦੇ ਪ੍ਰਧਾਨ ਬਣੇ, ਰਾਸ਼ਟਰੀ ਨੈਸ਼ਨਲ ਕੌਂਸਲ ਦੇ ਮੈਂਬਰ ਬਣੇ, ਦੋ ਵਾਰੀ ਕੈਬਨਿਟ ਮੰਤਰੀ ਬਣੇ।
2 ਮਿੰਟ, ਸਿਰਫ 1 ਮਿੰਟ ਲਵਾਂਗਾ ਜੀ। ਸਭ ਅਸੀਂ 1978 ਦੇ ਵਿੱਚ, ਮੈਂ ਤਾਂ ਨੌਕਰੀ ਵਿੱਚ ਨਹੀਂ ਸੀ, ਚੇਅਰਮੈਨ ਹਲਕੇ ਦਾ ਘਿਰਾਓ ਕੀਤਾ, ਕਿਉਂਕਿ ਬੀਬੀਐਮਬੀ ਦੇ ਕਰਮਚਾਰੀਆਂ ਦੀ ਹਾਲਤ ਬੜੀ ਕਸ਼ਟ ਸੀ, ਬਹੁਤ ਸ਼ੋਸ਼ਣ ਹੋ ਰਿਹਾ ਸੀ।
ਸੋ ਬਹੁਤ ਲੰਬਾ ਉਹਨਾਂ ਨੇ ਸਮਾਂ ਕੰਮ ਕੀਤਾ, ਲੋਕਾਂ ਦੇ ਨਾਲ ਮਿਲ ਕੇ ਕੰਮ ਕੀਤਾ ਔਰ ਉਹਦੇ ਨਾਲ ਇੰਨੀਆਂ ਕੁ ਗਹਿਰਾਈ ਤੱਕ ਉਹਨਾਂ ਦੀਆਂ ਜੜ੍ਹਾਂ ਮਜ਼ਬੂਤ ਲੋਕਾਂ ਦੇ ਨਾਲ ਜੁੜਿਆ ਹੋਇਆ, ਪਰਿਵਾਰਕ ਤੌਰ ਤੇ ਜੁੜੇ ਹੋਏ ਆ ਕਿ ਜਦੋਂ ਇਹ ਪਿਛਲੇ ਸਾਲ 23 ਨਵੰਬਰ ਨੂੰ ਬਿਮਾਰੀ ਆਈ ਸੀ ਤਾਂ ਉਸ ਤੋਂ 2-3 ਮਹੀਨੇ ਬਾਅਦ ਉਹਨਾਂ ਨੇ ਬੜੇ ਜ਼ੋਰ ਨਾਲ ਕਹਿਣਾ ਸ਼ੁਰੂ ਕਰਤਾ ਸੀ, ਮੈਂ ਹਲਕੇ 'ਚ ਜਾਣਾ ਤੇ ਮੈਂ ਵਰਕਰਾਂ ਨੂੰ ਮਿਲਣਾ।
ਕਰਮਚਾਰੀਆਂ ਨੇ ਧਰਨਾ ਲਾਇਆ, ਚੇਅਰਮੈਨ ਦਾ ਘਿਰਾਓ ਕੀਤਾ ਔਰ ਪੁਲਿਸ ਪ੍ਰਸ਼ਾਸਨ ਨੇ ਤਿਆਰੀ ਕਰ ਲਈ ਡੰਡਾ ਚਲਾਉਣ ਦੀ। ਐਸਐਸਪੀ ਆ ਗਿਆ ਉੱਥੇ, ਡੀਐਸਪੀ ਆ ਗਿਆ, ਕਰਮਚਾਰੀ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਗਈਆਂ ਔਰ ਮਿੱਤਲ ਸਾਹਿਬ ਨੂੰ ਪਤਾ ਲੱਗਿਆ ਕਿ ਉੱਥੇ ਧਰਨਾ ਚੱਲ ਰਿਹਾ ਔਰ ਮੁਲਾਜ਼ਮਾਂ ਦੇ ਉੱਪਰ ਤਸ਼ੱਦਦ ਹੋਣ ਲੱਗਿਆ।
ਲੇਕਿਨ ਡਾਕਟਰ ਪਰਮਿਸ਼ਨ ਨਹੀਂ ਸੀ ਦਿੰਦੇ ਕਿਉਂਕਿ ਸਿਹਤ ਕਾਫੀ ਢਿੱਲੀ ਹੋ ਗਈ ਸੀ। ਤੇ ਹੁਣ ਇਹ ਪਿਛਲੇ ਮਹੀਨੇ ਮਿੱਤਲ ਸਾਹਿਬ ਨੇ ਫੈਸਲਾ ਕੀਤਾ ਕਿ ਮੈਂ ਜਾਣਾ, ਦੀਵਾਲੀ ਤੋਂ ਬਾਅਦ ਤਿਉਹਾਰ ਖਤਮ ਹੋ ਜਾਣਗੇ, ਸ਼ਾਦੀਆਂ ਦਾ ਸੀਜ਼ਨ ਆਣਾ ਹੈ ਔਰ ਉਦੋਂ ਤੱਕ ਝੋਨੇ ਦਾ ਵੀ ਕੰਮ ਖਤਮ ਹੋ ਜਾਊਗਾ ਕਾਫੀ ਹੱਦ ਤੱਕ, ਤੇ ਮੈਂ ਜਾ ਕੇ ਮਿਲਣਾ ਚਾਹੁੰਦਾ।
ਮਿੱਤਲ ਸਾਹਿਬ ਉਦੋਂ ਵਿਧਾਇਕ ਸੀਗੇ ਇਸ ਹਲਕੇ ਦੇ, ਪਹਿਲੀ ਵਾਰ ਜਿੱਤੇ ਸੀ ਨੰਗਲ ਤੋਂ। ਮਿੱਤਲ ਸਾਹਿਬ ਆ ਕੇ ਸਾਡੇ ਧਰਨੇ 'ਚ ਬੈਠ ਗਏ ਔਰ ਚੇਅਰਮੈਨ ਔਰ ਪੁਲਿਸ ਨੂੰ ਕਿਹਾ ਕਿ ਜੇ ਤੁਸੀਂ ਲਾਠੀ ਚਲਾਣੀ ਹੈ ਕਰਮਚਾਰੀਆਂ ਤੇ, ਤਾਂ ਪਹਿਲੀ ਲਾਠੀ ਮਿੱਤਲ ਦੇ ਸਿਰ ਤੇ ਵੱਜੇਗੀ, ਫਿਰ ਕਰਮਚਾਰੀਆਂ ਦੇ ਸਿਰ ਤੇ ਵੱਜੇਗੀ।
ਤਾਂ ਅੱਜ ਉਹਨਾਂ ਨੇ ਪ੍ਰੋਗਰਾਮ ਰੱਖਿਆ ਤਾਂ ਵਰਕਰਾਂ ਨੂੰ ਮੈਸੇਜ ਲਾਇਆ, ਇੱਕ ਵਰਕਰ ਮੈਸੇਜ ਦੇ ਉੱਤੇ ਬੜੀ ਚੰਗੀ ਸੰਖਿਆ ਦੇ ਵਿੱਚ ਅੱਜ ਹਾਜ਼ਰ ਆਏ ਹੈ ਔਰ ਉਹਨਾਂ ਦਾ ਪਿਆਰ ਹੈ, ਉਹਨਾਂ ਦਾ ਇਹ ਜਿਹੜਾ ਮਿੱਤਲ ਸਾਹਿਬ ਦੇ ਪ੍ਰਤੀ ਆਪਣਾ ਸਨੇਹ ਹੈ, ਇਹ ਉਸ ਦੇ ਸਦਕਾ ਹੈ ਕਿ ਅੱਜ ਇਸ ਹੱਦ ਤੱਕ ਵਰਕਰ ਜਿਹੜਾ ਹੈਗਾ ਉਹ ਅੱਜ ਇਮੋਸ਼ਨਲ ਹੋ ਕੇ ਉਹਨਾਂ ਦੇ ਨਾਲ ਬੈਠਾ ਹੈ।
ਔਰ ਮਜਬੂਰ ਕੀਤਾ ਚੇਅਰਮੈਨ ਨੂੰ ਕਿ ਇਹ ਕਰਮਚਾਰੀਆਂ ਦੀਆਂ ਡਿਮਾਂਡਾਂ ਸੁਣੋ, ਜਾਇਜ਼ ਡਿਮਾਂਡਾਂ ਹੈ, ਇਹਨਾਂ ਨੂੰ ਓਪਨ ਨਹੀਂ ਮਿਲਦਾ, ਵਰਦੀ ਨਹੀਂ ਮਿਲਦੀ, ਡੇਲੀ ਅਲਾਉਂਸ ਨਹੀਂ ਮਿਲਦਾ, ਕੁਆਟਰਾਂ ਦੇ ਵਿੱਚ ਸੀਵਰੇਜ ਹੈ ਨਹੀਂ, ਨਲਕੇ ਹੈ ਨਹੀਂ, ਵਾਸ਼ਰੂਮ ਹੈ ਨਹੀਂ। ਉਹ ਸਾਰੀਆਂ ਮੰਗਾਂ ਉਦੋਂ ਮਿੱਤਲ ਸਾਹਿਬ ਨੇ ਮੰਨੀਆਂ, ਉਦੋਂ ਦੀਆਂ ਮੰਗਾਂ ਸਾਡੀਆਂ ਚੱਲਦੀਆਂ ਆ ਗਈਆਂ ਔਰ ਕਰਮਚਾਰੀ ਪੂਰੀਆਂ ਹੋ ਗਏ।
ਬਾਕੀ ਤਾਂ ਪਾਰਟੀ ਦਾ ਕੰਮ ਕਰਦੇ ਹੋਏ ਪਾਰਟੀ ਨੇ ਇੰਨਾ ਮਾਣ ਸਤਿਕਾਰ ਦਿੱਤਾ, ਪਾਰਟੀ ਨੇ ਇਸ ਲੈਵਲ ਤੱਕ ਲੈ ਕੇ ਆਂਦਾ।
ਸੋ ਹੋਰ ਬਹੁਤ ਪ੍ਰਾਪਤੀਆਂ ਮਿੱਤਲ ਸਾਹਿਬ ਦੀਆਂ। ਅੱਗੇ ਸਮਾਂ ਹੈ, 2-3 ਮਹੀਨੇ ਰਹਿ ਗਏ ਮੇਰਾ ਖਿਆਲ
ਪਾਰਟੀ ਦੀ ਸੇਵਾ ਕਰਦੇ ਰਹੇ ਹੈ, ਪਾਰਟੀ ਦੀ ਸੇਵਾ ਅੱਗੇ ਕਰਦੇ ਰਹਿਣਾ।
ਅੱਗੇ ਨੂੰ ਫੇਰ ਸੁਣਾਂਗੇ ਮਿੱਤਲ ਸਾਹਿਬ ਦੀਆਂ ਪ੍ਰਾਪਤੀਆਂ।
ਸਾਨੂੰ ਵੀ ਇਹੀ ਦਿਸ਼ਾ ਨਿਰਦੇਸ਼ ਹੈ ਕਿ ਪਾਰਟੀ ਦੀ ਸੇਵਾ ਕਰਦੇ ਰਹੋ, ਤਾਂ ਪਾਰਟੀ ਦੀ ਸੇਵਾ ਕਰਾਂਗੇ।
ਸੋ ਮੈਂ ਅਰਦਾਸ ਕਰਦਾ ਪਰਮਾਤਮਾ ਅੱਗੇ। ਸਾਹਿਬ।
ਇਹਦਾ ਪਰਪਸ ਇਹ ਹੈ ਜੀ ਬਈ ਪਾਰਟੀ ਵਰਕਰ ਜਿਹੜਾ ਕਾਫੀ ਲੰਬੇ ਸਮੇਂ ਤੋਂ ਬਿਖਰਿਆ ਪਿਆ ਦਾ, ਸਿਰਫ ਉਹਨਾਂ ਦਾ ਪਰਪਸ ਇਹ ਸੀ ਕਿ ਉਹਨਾਂ ਨੂੰ ਇਕੱਠਾ ਕੀਤਾ ਜਾਵੇ ਸਾਰੇ ਵਰਕਰ ਜੀ ਨੂੰ ਅਲੱਗ-ਅਲੱਗ ਗਰੁੱਪਾਂ ਦੇ ਵਿੱਚ। ਉਹਨਾਂ ਦੀ ਵੀ ਅੱਜ ਜਿਹੜਾ ਇਕੱਠ ਹੋਇਆ ਹੈ, ਤੁਸੀਂ ਵੀ ਦੇਖਿਆ ਹੈ ਕਿ ਅੱਜ ਲੋਕਾਂ 'ਚ ਬੜਾ ਉਤਸ਼ਾਹ ਹੈ ਕਿ ਸਾਡੇ ਬਹੁਤ ਹੀ ਪੁਰਾਣੇ ਲੀਡਰ ਤੇ ਮਿੱਤਲ ਸਾਹਿਬ ਪਿਛਲੇ 10 ਸਾਲਾਂ ਤੋਂ ਜੋ ਪਾਰਟੀ ਦਾ ਉਰੇ ਹਾਲ ਹੋਇਆ, ਅਸੀਂ ਤਾਂ ਇੱਕ ਜੁਝਾਰੂ ਵਰਕਰ ਆ। ਮੈਂ 1992 ਤੋਂ ਬੀਜੇਪੀ ਨਾਲ ਜੁੜਿਆ ਵਾ, ਸਾਬਕਾ ਸਰਪੰਚ ਆ ਦੌਲੋਵਾਲ ਤੋਂ ਕ੍ਰਿਸ਼ਨ ਸਿੰਘ। ਅਸੀਂ ਬੜੀ ਮਿਹਨਤ ਕੀਤੀ, ਸਾਡੇ ਪਿੰਡ 'ਚ ਕੋਈ ਨਾਂ ਨਹੀਂ। ਮਿੱਤਲ ਸਾਹਿਬ ਨੇ ਬੜੀ ਮਿਹਨਤ ਕੀਤੀ, ਸਾਨੂੰ ਜਗਾਇਆ, ਅਸੀਂ ਪਾਰਟੀ ਨੂੰ ਉੱਪਰ ਤੱਕ ਲੈ ਕੇ ਗਏ ਆ। ਪਰ ਇਹ ਹੈ ਕਿ ਅੱਜ ਉਹਨਾਂ ਨੂੰ ਪਿੱਛੇ ਹਟਾਉਣ ਦੇ ਨਾਲ ਉਸ ਪਰਿਵਾਰ ਨੂੰ ਅੱਜ ਪਾਰਟੀ ਦਾ ਖੇਰੂ ਖੇਰੂ ਹੋਣਾ ਔਰ ਜਿਹੜਾ ਸਾਡਾ ਗ੍ਰਾਫ ਉਹ ਬਹੁਤ ਥੱਲੇ ਆ ਗਿਆ ਜੀ। ਮੈਂ ਪਾਰਟੀ ਜਿਹੜੀ ਸੀਨੀਅਰ ਲੀਡਰਸ਼ਿਪ ਆ, ਉਹਨੂੰ ਇਹ ਬੇਨਤੀ ਕਰੂੰਗਾ ਕਿ ਉਹ ਗਰਾਊਂਡ ਲੈਵਲ ਤੇ, ਕਿਉਂਕਿ ਜਿਹੜੇ ਬੜੇ ਲੀਡਰ ਹੁੰਦੇ ਨੇ ਜੀ, ਉਹਨਾਂ ਨੂੰ ਉੱਪਰ ਦਾ ਪਤਾ ਹੁੰਦਾ। ਅਸੀਂ ਤਾਂ ਇੱਕ ਬੂਥ ਲੈਵਲ ਦੇ ਲੀਡਰ ਆ, ਸਾਨੂੰ ਪਤਾ ਹੈ ਵੀ ਜਿਹੜਾ ਥੱਲੇ ਮਤਲਬ ਵਰਕਰ ਕਿਆ ਚਾਹੁੰਦਾ। ਵਰਕਰ ਇਹ ਚਾਹੁੰਦਾ ਕਿ ਇਸ ਪਰਿਵਾਰ ਨੂੰ ਟਿਕਟ ਮਿਲੇ, ਕਿਉਂਕਿ ਹਰੇਕ ਦੇ ਦੁੱਖ ਸੁੱਖ ਦੇ ਵਿੱਚ ਇਹ ਹਾਜ਼ਰ ਆ। ਔਰ ਜਦੋਂ ਵੀ ਕੋਈ ਇਲਾਕੇ ਦੇ ਵਿੱਚ ਕੋਈ ਕਿਸੇ ਦੇ ਬਿਪਤਾ ਪਈ ਆ, ਤਾਂ ਇਹ ਦਿਨ ਰਾਤ ਸਾਡੇ ਨਾਲ ਖੜੇ ਆ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਮੈਂ ਇਹ ਬੇਨਤੀ ਕਰੂੰਗਾ ਲੀਡਰਸ਼ਿਪ ਨੂੰ ਤੇ ਵੀ ਇਹਨਾਂ ਨੂੰ ਟਿਕਟ ਦਿੱਤੀ ਜਾਵੇ, ਤਾਂ ਕਿ ਜਿਹੜਾ ਮੁੜ ਕੇ ਅਸੀਂ ਬੀਜੇਪੀ ਨੂੰ ਇੱਥੇ ਮਤਲਬ ਇੱਕ ਸੀਟ ਜਿਤਾ ਸਕੀਏ ਪਾਰਟੀ ਵਾਸਤੇ, ਤਾਂ ਪਾਰਟੀ ਜਿਹੜੀ ਆ ਉਹ ਇਕੱਠੀ ਹੋ ਸਕੇ। ਇੰਨਾ ਹੀ ਮੈਂ ਕਹਿਣਾ ਚਾਹੁੰਦਾ। ਇਹ ਬਹੁਤ ਜ਼ਰੂਰੀ ਹੈ ਜੀ। ਅਸੀਂ ਤਾਂ ਛੋਟੇ ਵਰਕਰ, ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਬੇਨਤੀ ਕੀਤੀ ਹੈ, ਪਰ ਥੱਲੇ ਆਮ ਮਤਲਬ ਤੁਸੀਂ ਵੀ ਜਾ ਕੇ ਦੇਖੋ ਜੀ ਪਿੰਡਾਂ ਦੇ ਵਿੱਚ, ਇਹ ਆਮ ਲੋਕਾਂ ਦੀ ਆਵਾਜ਼ ਹੈ। ਛੋਟੇ ਜਿਹੜਾ ਵਰਕਰ ਬੂਥ ਲੈਵਲ ਦਾ ਵਰਕਰ ਆ, ਜਿਹੜਾ ਵੋਟਰ ਆ, ਉਹ ਇਹ ਚਾਹੁੰਦਾ ਕਿ ਜੇ ਅੱਜ ਵੀ ਅਕਾਲੀ ਦਲ ਬੀਜੇਪੀ ਦਾ ਗਠਬੰਧਨ ਹੁੰਦਾ, ਕੋਈ ਤਾਕਤ ਨਹੀਂ ਹੈਗੀ ਪੰਜਾਬ ਦੇ ਵਿੱਚ 27 ਚ ਇਹਨੂੰ ਰੋਕ ਸਕੇ। ਔਰ ਆਉਣ ਵਾਲੇ ਮੁੱਖ ਮੰਤਰੀ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਗੇ, ਪਰ ਗਠਬੰਧਨ ਜ਼ਰੂਰੀ ਆ। ਕੁਝ ਬੜੇ ਲੀਡਰ ਆ, ਉਹ ਆਪਣੇ ਮਤਲਬ ਸਵਾਰਥ ਵਾਸਤੇ ਵੀ ਜੀ ਉਹ ਇਹ ਗਲਤ ਬਿਆਨਬਾਜ਼ੀ ਕਰਦੇ, ਪਰ ਆਮ ਵਰਕਰ ਜਿਹੜੀ ਸੀਨੀਅਰ ਲੀਡਰਸ਼ਿਪ ਹੋ, ਚਾਹੇ ਅਕਾਲੀ ਦਲ ਦੀ ਹੈ, ਚਾਹੇ ਬੀਜੇਪੀ ਦੀ ਹੈ, ਉਹ ਥੱਲੇ ਗਰਾਊਂਡ ਲੈਵਲ ਤੇ ਦੇਖਣ ਕਿ ਅੱਜ ਆਮ ਵਰਕਰ ਦੀ ਆਵਾਜ਼ ਆ ਕਿ ਅਕਾਲੀ ਦਲ ਬੀਜੇਪੀ ਦਾ ਗਠਬੰਧਨ ਜ਼ਰੂਰੀ ਆ, ਹਿੰਦੂ ਸਿੱਖ ਏਕਤਾ ਜ਼ਰੂਰੀ ਆ, ਜਿਹਦੇ ਨਾਲ ਪੰਜਾਬ ਦਾ ਮਾਹੌਲ ਵੀ ਠੀਕ ਰਹੂਗਾ ਔਰ ਸਰਕਾਰ ਵੀ ਸਾਡੀ ਆਊਗੀ। ਇਹ 100% ਕਲੀਅਰ, ਕੋਈ ਤਾਕਤ ਨਹੀਂ ਸਾਨੂੰ ਰੋਕ ਦੇਵੇ ਵੀ ਜੇ ਗਠਬੰਧਨ ਹੁੰਦਾ ਤਾਂ। ਹਾਂਜੀ, ਅਸੀਂ ਇਹ ਚਾਹੁੰਦੇ ਨੇ ਜੀ, ਹਰ ਇੱਕ ਵਰਕਰ ਚਾਹੁੰਦਾ ਜੀ, ਚਾਹੇ ਉਹ ਅਕਾਲੀ ਦਲ ਦਾ ਵਰਕਰ ਹੈ ਜੀ, ਚਾਹੇ ਉਹ ਬੀਜੇਪੀ ਦਾ ਹੈ, ਕਿਉਂਕਿ ਮਿੱਤਲ ਸਾਹਿਬ ਨੇ ਪਹਿਲਾਂ ਵੀ ਤੁਹਾਨੂੰ ਪਤਾ ਕਿ ਇਹਨਾਂ ਨੇ ਸਮਝੌਤਾ ਕਰਾਇਆ ਤਾ ਬਾਦਲ ਸਾਹਿਬ ਨਾਲ। ਬਾਦਲ ਸਾਹਿਬ ਦੀ ਬੜੀ ਦੂਰ ਅੰਦੇਸ਼ੀ ਸੋਚ ਸੀ ਕਿ ਇਹ ਸਮਝੌਤੇ ਨਾਲ ਹੀ ਸਰਕਾਰਾਂ ਆਈਆਂ, ਔਰ ਅਸੀਂ ਤੁਹਾਡੇ ਸਾਹਮਣੇ ਲਗਾਤਾਰ ਰਿਪੀਟ ਵੀ ਕੀਤੀ ਸਰਕਾਰ ਪਿਛਲੀ ਵਾਰੀ। ਇਸ ਕਰਕੇ ਹੁਣ ਵੀ ਆਮ ਵਰਕਰ ਦੀ ਆਵਾਜ਼ ਆ, ਅਕਾਲੀ ਦਲ ਦੀ ਵੀ ਆਵਾਜ਼ ਆ। ਅਸੀਂ ਵੀ ਅਕਾਲੀ ਦਲ ਦੇ ਲਾਡਰ ਸਾਹਿਬ ਨੂੰ, ਪਹਿਲਾਂ ਸਾਡਾ ਹਲਕਾ ਅਨੰਦਪੁਰ ਤਾ ਜੀ, ਅਸੀਂ ਵੀ ਲਾਡਰ ਸਾਹਿਬ ਨੂੰ ਆਪਣੇ ਇਲਾਕੇ 'ਚੋਂ ਮੈਂ ਜਿਤਾ ਕੇ ਭੇਜਦਾ ਰਿਹਾ। ਮਤਲਬ ਇਹ ਆਮ ਵਰਕਰ ਦੀ ਆਵਾਜ਼ ਹੈ, ਚਾਹੇ ਉਹ ਅਕਾਲੀ ਦਲ ਦਾ ਹੈ, ਚਾਹੇ ਉਹ ਬੀਜੇਪੀ ਦਾ ਹੈ, ਕਿਉਂਕਿ ਮਿੱਤਲ ਸਾਹਿਬ ਨੇ ਵੀ ਕਦੇ ਬੀਜੇਪੀ ਅਕਾਲੀ ਦਲ 'ਚ ਫਰਕ ਨਹੀਂ ਰੱਖਿਆ। ਮਤਲਬ ਅਕਾਲੀ ਵਰਕਰ ਦੇ ਵੱਧ ਕੰਮ ਹੋਏ ਆ, ਜਿਹੜਾ ਵੀ ਵਰਕਰ ਚੱਲ ਗਿਆ ਮਿੱਤਲ ਸਾਹਿਬ ਨੇ ਉਹਦੀ ਬਾਂਹ ਫੜੀ ਆ। ਸੋ ਮੈਂ ਇਹ ਬੇਨਤੀ ਕਰੂੰਗਾ ਕਿ ਅੱਜ ਅਕਾਲੀ ਵਰਕਰ ਦੀ ਵੀ ਆਵਾਜ਼ ਆ, ਸਾਡੀ ਵੀ ਆਵਾਜ਼ ਆ, ਆਮ ਲੋਕਾਂ ਦੀ ਆਵਾਜ਼ ਆ ਕਿ ਬੀਜੇਪੀ ਅਕਾਲੀ ਦਲ ਦਾ ਗਠਬੰਧਨ ਪੰਜਾਬ ਦੇ ਵਿੱਚ ਜ਼ਰੂਰੀ ਆ, ਜੇ ਸਰਕਾਰ ਬਣਾਉਣੀ ਚਾਹੁੰਦੇ ਆ 27।